ਹੱਡਾਂ ਵਿੱਚ ਰਚ ਗਈ ਆ, ਐਸੀ ਕੋਈ ਚੀਜ਼ ਨਹੀਂ ਜਿਹੜੀ ਜੀਐਸਟੀ ਤੋਂ ਬਚ ਗਈ ਆ।
ਉਹ ਜੀਐਸਟੀ ਜੀਐਸਟੀ ਕੀ ਹੁੰਦਾ ਓਏ?
ਜਨਾਬ, ਜਿੱਥੇ ਪਏ ਜੇ ਜਿੱਥੇ ਬੇਈਮਾਨੀ ਧੋਖੇਬਾਜ਼ੀ ਹੱਡਾਂ ਵਿੱਚ ਰਚ ਗਈ ਆ, ਐਸੀ ਕੋਈ ਚੀਜ਼ ਨਹੀਂ ਜਿਹੜੀ ਜੀਐਸਟੀ ਤੋਂ ਬਚ ਗਈ ਆ।
ਉਹ ਜੀਐਸਟੀ ਕੀ ਹੁੰਦਾ ਓਏ?
ਜੀਐਸਟੀ ਹੁੰਦਾ ਜੀ ਗਰੀਬ ਸਤਾਊ ਤਕਨੀਕ।
ਮਤਲਬ?
ਮੰਨ ਲਓ ਜੀ, ਮੱਝ ਲਾਇਆ ਮੈਂ, ਪੱਠੇ ਪਾਏ ਮੈਂ, ਤੋ ਪੱਠੇ ਪਾਏ ਮੈਂ, ਦੁੱਧ ਚੋਇਆ ਮੈਂ, ਦੁੱਧ ਰਿੜਕਿਆ ਮੈਂ ਤੇ ਮੱਖਣ ਲਗਾ ਚਾਹ ਅੰਕਲ ਬੋਦੀ।
ਉਹ ਫਿਰ ਤੇਰੇ ਕੋਲ ਕੀ ਬਚਿਆ ਓਏ?
ਗੋਹਾ।
ਉਹ ਮੈਂ ਤਾਂ ਸਮਝ ਗਿਆ, ਹੁਣ ਤੂੰ ਇਹਨਾਂ ਨੂੰ ਦੇ ਸਮਝਾ।
ਪੀਣ ਤੇ ਖਾਣ ਤੇ ਜੰਗਲ ਪਾਣੀ ਜਾਣ ਤੇ, ਸਕੂਲ, ਕਾਲਜ, ਹਸਪਤਾਲ, ਨਾਲੇ ਸ਼ਮਸ਼ਾਨ ਤੇ, ਗਰੀਬ ਗਰੀਬਾਂ ਦੇ ਹੱਕ ਵਿੱਚ ਬੋਲਣ ਤੇ, ਅਮੀਰਾਂ ਦੇ ਭੇਦ ਖੋਲਣ ਤੇ,
ਟੈਕਸ, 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 ਟੈਕਸ। ਉਹ ਪਰ ਇੰਨਾ ਕੁਝ ਹੋਣ ਦੇ ਬਾਵਜੂਦ ਜਨਤਾ ਫਿਰ ਵੀ ਬੈਠੀ ਰਿਲੈਕਸ।
ਜੀਣ ਤੇ ਤਾਂ ਮੰਨ ਲਿਆ ਜੀ, ਇੱਥੇ ਤਾਂ ਮਰਨ ਤੇ ਵੀ ਆ ਟੈਕਸ।
ਉਹ ਪਰ ਐ ਤਾਂ ਦੱਸ, ਆਪਾਂ ਹੈਗੇ ਕਿੱਥੇ ਆ?
ਆਪਾਂ ਆ ਗਏ ਜੀ ਪੰਜਾਬ 'ਚ।
ਉਹ ਪੰਜਾਬ 'ਚ? ਉਹ ਪਰ ਇੱਥੋਂ ਦਾ ਬਾਬੇ, ਮੰਤਰੀ, ਸਿੰਗਰ ਪੂਰੀ ਦੁਨੀਆ 'ਚ ਮਸ਼ਹੂਰ ਨੇ।
ਕੋਈ ਗੱਲ ਕੋਈ ਗੱਲ ਨਹੀਂ ਜੀ, ਯਕੀਨ ਕਰਾ ਦਿੰਨੇ ਆ, ਤੁਸੀਂ ਅੱਖਾਂ ਤਾਂ ਖੋਲੋ, ਸੱਚੋ ਸੱਚ ਵਿਖਾ ਦਿੰਨੇ ਆ।
ਨਾ, ਮੈਨੂੰ ਨਹੀਂ ਯਕੀਨ। ਚੱਲੀਏ ਜੂਰੇ ਫਿਰ।
ਮੈਂ ਮਿੱਟੀ ਦੇਸ਼ ਪੰਜਾਬ ਦੀ, ਮੇਰੇ ਕਣ ਕਣ ਵਿੱਚ ਪਿਆਰ। ਮੈਂ ਮਿੱਟੀ ਦੇਸ਼ ਪੰਜਾਬ ਦੀ, ਮੇਰੇ ਕਣ ਕਣ ਵਿੱਚ ਪਿਆਰ। ਮੇਰਾ ਰੰਗ ਸੰਦੂਰੀ ਸਾਂਵਲਾ, ਮੇਰਾ ਰੰਗ ਸੰਦੂਰੀ ਸਾਂਵਲਾ, ਮੇਰੇ ਲਾਡਲੇ ਪੰਜ ਦੁਲਾਰ, ਮੇਰੇ ਪੰਜ ਨੀਰਾਂ ਵਿੱਚ ਵਸਿਆ, ਮੇਰੇ ਪੰਜ ਨੀਰਾਂ ਵਿੱਚ ਵਸਿਆ, ਮੇਰੇ ਦੇਸ਼ ਦਾ ਸੱਭਿਆਚਾਰ, ਮੇਰੀਆਂ ਪੌਣਾਂ ਦੇ ਵਿੱਚ ਗੂੰਜਦੀ।
ਪੰਜਾਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਜਦ ਇਸ ਦੀ ਮਿੱਟੀ ਦੀ ਖੁਸ਼ਬੂ ਸੱਤ ਸਮੁੰਦਰੋਂ ਪਾਰ ਵੀ ਆਪਣੀ ਮਹਿਕ ਛੱਡਦੀ। ਜਦ ਕਦੇ ਇਸ ਮਿੱਟੀ ਦੀ ਗੱਲ ਤੁਰਦੀ ਤਾਂ ਸਾਰੇ ਹੀ ਆਖਦੇ।
ਇਹਦਾ ਰੰਗ ਸੰਦੂਰੀ ਏ, ਆਪ ਦੀ ਮਿੱਟੀ ਏ, ਇਹਨੂੰ ਮੈਲੀ ਨਾ ਕਰਨਾ।
ਇੱਕ ਉਹ ਪੰਜਾਬ ਦੀ ਮਿੱਟੀ ਜਿਸ ਵਿੱਚੋਂ ਖੁਸ਼ਬੂ ਆਉਂਦੀ ਸੀ, ਤੇ ਇੱਕ ਅੱਜ ਦੇ ਪੰਜਾਬ ਦੀ ਮਿੱਟੀ ਜਿਸ ਵਿੱਚੋਂ ਮਹਿਕ ਨਹੀਂ ਸਗੋਂ ਵੈਣ ਸੁਣਾਈ ਦਿੰਦੇ ਨੇ। ਹਾਂ, ਮਾਵਾਂ ਦੇ ਵੈਣ ਦੇਖਣਾ ਚਾਹੋਗੇ? ਆਓ ਦਿਖਾਵਾਂ।
ਜੀਤ, ਜੀਤ ਨਾਮ ਸੀ ਉਸਦਾ। ਬੜੇ ਲਾਡਾਂ ਦੇ ਚਾਵਾਂ ਨਾਲ ਪਾਲਿਆ ਸੀ ਜੀਤ। ਤਾਂ ਨਿੱਕੀ ਉਮਰੇ ਉਸਦੀ ਦਲੇਰੀ ਦੀਆਂ ਗੱਲਾਂ ਘਰ ਘਰ ਹੋਣ ਲੱਗੀਆਂ। ਉਹ ਜਦ ਵੀ ਘਰ ਆਉਂਦਾ, ਹਮੇਸ਼ਾ ਜਿੱਤ ਕੇ ਆਉਂਦਾ।
ਓ ਬਾਪੂ, ਓ ਬਾਪੂ, ਮੈਂ ਪਾਸ ਹੋ ਗਿਆ।
ਬੱਲਾ ਬੱਲਾ ਬੱਲਾ, ਮੇਰਾ ਪੁੱਤ ਪਾਸ ਹੋ ਗਿਆ ਹੈ।
ਹਾਂ ਬਾਪੂ, ਹਾਂ, ਮੈਂ ਸਾਰੀ ਕਲਾਸ ਚੋਂ ਪਹਿਲੇ ਨੰਬਰ ਤੇ ਆਇਆ।
ਉਹ ਜਿਉਂਦਾ ਰਹਿ ਪੁੱਤਰਾ, ਜਿਉਂਦਾ ਰਹਿ। ਓਏ ਹਾਂ ਸੱਚ, ਤੇਰੇ ਫੇਲ ਹੋਇਆ ਕਿ ਉਹਨਾਂ ਤੋਂ ਤਾਂ ਨਹੀਂ ਪਹਿਲੇ ਨੰਬਰ ਤੇ ਆ ਗਿਆ ਓਏ?
ਓ ਨਾ ਬਾਪੂ, ਆ ਦੇਖ, ਮੈਨੂੰ ਇਨਾਮ ਵੀ ਦਿੱਤਾ।
ਉਹ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ।
ਟੈਂ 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 ਟੈਂ, ਆ ਲੈ ਬਾਪੂ ਇੱਕ ਹੋਰ ਇਨਾਮ।
ਓਏ ਆ ਕਾਹਦਾ ਓਏ?
ਤੂੰ ਦੱਸ।
ਮੈਂ ਦੱਸਾਂ?
ਹਾਂ।
ਆ ਭਾਈ ਮੇਰਾ।
ਲੈ ਤੇਰਾ ਕਾਹਦਾ?
ਮੈਂ ਤੈਨੂੰ ਜੰਮਿਆ ਨਹੀਂ ਓਏ।
ਉਹ ਜਾ ਯਾਰ ਬਾਪੂ, ਜੇ ਐਂ ਜਵਾਕ ਜੰਮਦੇ ਇਨਾਮ ਮਿਲਦੇ ਹੁੰਦੇ, ਆਪਣੇ ਪਿੰਡ ਵਾਲੇ ਰਾਂਝੇ ਕੇ ਘਰੇ ਤਾਂ ਢੇਰੀਆਂ ਲੱਗ ਰਹੀਆਂ ਸੀ ਇਨਾਮਾਂ ਦੀਆਂ।
ਓਏ ਉਹ ਕਿਵੇਂ?
ਲੈ ਕੇ ਨਾ ਉਹ ਕਿਵੇਂ, ਪਤੰਦਰਾਂ ਨੇ ਅੱਧਾ ਦਾ ਭੱਟੀਆ ਜੰਮ ਕੇ ਧਰਤਾ।
ਚੱਲ ਆ ਤਾਂ ਦੱਸ ਦੇ, ਇਹ ਇਨਾਮ ਕਾਹਦਾ?
ਇਹ ਬਾਪੂ ਮੈਨੂੰ ਇਨਾਮ ਮਿਲਿਆ ਕਬੱਡੀ ਚੋਂ, ਤੇਰਾ ਪੁੱਤ ਬੈਸਟ ਰੇਡਰ ਚੁਣਿਆ ਗਿਆ। ਨਾਲੇ ਬਾਪੂ, ਉਹ ਸਾਡਾ ਮਾਸਟਰ ਕਹਿੰਦਾ ਸੀ ਵੀ ਤੂੰ ਵੱਡਾ ਹੋ ਕੇ ਨਾ ਬਹੁਤ ਵੱਡਾ ਅਫਸਰ ਬਣੇਗਾ।
ਉਹ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ। ਜੇ ਅੱਜ ਤੇਰੀ ਮਾਂ ਜਿਉਂਦੀ ਹੁੰਦੀ, ਉਹਨੇ ਤਾਂ ਕਮਲੀ ਨੇ ਰੋ ਰੋ ਸਾਰਾ ਵਿਹੜਾ ਗਿੱਲਾ ਕਰ ਦੇਣਾ ਸੀ।
ਉਹ ਤੂੰ ਉਦਾਸ ਨਾ ਹੋ ਬਾਪੂ, ਵੇਖੀ ਜਦੋਂ ਮੈਂ ਵੱਡਾ ਅਫਸਰ ਬਣ ਗਿਆ ਨਾ, ਤਾਂ ਆਪਾਂ ਆਹ ਸਾਰੀ ਗਰੀਬੀ ਚੱਕ ਦਾਂਗੇ। ਨਾਲੇ ਉਹ ਜਿਹੜੀ ਆਪਣੀ ਜ਼ਮੀਨ ਕਹਿੰਦੇ ਵੀ ਆ, ਆਪਾਂ ਉਹ ਵੀ ਛਡਾ ਲਾਂਗੇ। ਨਾਲੇ ਵੇਖੀ ਬਾਪੂ, ਮੈਂ ਆਪਣੀ ਭੈਣ ਦਾ ਵਿਆਹ ਕਿੰਨਾ ਧੂਮ-ਧਾਮ ਨਾਲ ਕਰੂੰ। ਆ ਸਾਰਾ ਪਿੰਡ ਖੜ ਖੜ ਕੇ ਦੇਖੂ ਬਈ ਐਸਡੀਐਮ ਜੀਤ ਸਿੰਘ ਨੇ ਕਿੰਨਾ ਪੈਸਾ ਲਾਇਆ ਬਈ ਆਪਣੀ ਭੈਣ ਦੇ ਵਿਆਹ ਤੇ। ਬੱਲਾ ਬੱਲਾ ਬੱਲਾ।
ਐਸਡੀਐਮ ਜੀਤ ਸਿੰਘ ਜੀ, ਓ ਐਸਡੀਐਮ ਜੀਤ ਸਿੰਘ ਜੀ, ਰੋਟੀ ਖਾ ਲਓ ਜਾ ਕੇ।
ਓ ਬਾਪੂ, ਵੱਡਾ ਮਸਾਂ ਨਾ ਮੈਂ ਵੱਡਾ ਅਫਸਰ ਬਣੇ ਸੀ, ਸਾਰੀ ਫੂਕ ਹੀ ਕੱਢਤੀ।
ਬੜਾ ਲਾਇਕ ਪੁੱਤ ਸੀ ਜੀਤ, ਪੜ੍ਹਾਈ ਵਿੱਚ ਤਾਂ ਕਦੇ ਪਿੱਛੇ ਰਿਹਾ ਹੀ ਨਹੀਂ ਸੀ। ਉਹ ਜਦ ਵੀ ਆਉਂਦਾ, ਪਹਿਲੇ ਨੰਬਰ ਤੇ ਆਉਂਦਾ। ਪਿੰਡ ਵਿੱਚ ਕੋਈ ਐਸਾ ਮੁੰਡਾ ਨਹੀਂ ਸੀ ਕਦੇ ਜੀਤ ਤੋਂ ਅੱਗੇ ਲੰਘਿਆ ਹੋਵੇ। ਜਦੋਂ ਜੀਤ ਦਾ ਬੀਏ ਦਾ ਰਿਜ਼ਲਟ ਆਇਆ ਤਾਂ ਸਾਰਾ ਪਿੰਡ ਉਸ ਨੂੰ ਵਧਾਈਆਂ ਦੇਣ ਉਸਦੇ ਘਰ ਪਹੁੰਚਿਆ।
ਉਹ ਸਰਜੀਤ ਸਿੰਘ, ਉਹ ਸਰਜੀਤ ਘਰੀਆਂ ਬਈ?
ਹਾਂ ਬਾਈ, ਘਰੀਆਂ, ਲੱਗਿਆ ਲੱਗਿਆ।
ਮੈਂ ਵਧਾਈਆਂ ਵੀ ਵਧਾਈਆਂ, ਮੈਂ ਸੁਣਿਆ ਆਪਣਾ ਮੁੰਡਾ ਪੰਜਾਬ ਚੋਂ ਪਹਿਲੇ ਨੰਬਰ ਤੇ ਆਇਆ।
ਹਾਂ ਬਾਈ।
ਵਧਾਈਆਂ ਵੀ ਵਧਾਈਆਂ। ਚੱਲ
ਚੱਲ ਚੰਗਾ ਬਾਈ, ਚੰਗਾ। ਮਾਰਦੇ ਰਿਹਾ ਕਰੋ ਗੇੜਾ ਸ਼ੇੜਾ।
ਹੈਲੋ, ਹਾਂ ਹਾਂ, ਕਰਦੇ ਯਾਰ ਪਾਰਟੀ, ਬਸ ਤੂੰ ਖੜ, ਮੈਂ ਆਇਆ। ਓ ਬਾਪੂ।
ਹਾਂ ਪੁੱਤ।
ਓ ਯਾਰ ਥੋੜੇ ਜਿਹੇ ਪੈਸੇ ਦੇ, ਮੈਂ ਆਪਣੇ ਯਾਰਾਂ ਬੇਲੀਆਂ ਨੂੰ ਪਾਰਟੀ ਕਰਨੀ ਆ।
ਪੁੱਤ ਹੁਣ ਤਾਂ ਸ਼ਾਮ ਹੋ ਗਈ, ਸਵੇਰੇ ਦੇ ਦੀ ਪਾਰਟੀ।
ਓ ਬਾਪੂ, ਸਵੇਰੇ ਦੱਸ ਉਹਨਾਂ ਨੂੰ ਮੈਂ ਲੱਸੀ ਦੀ ਪਾਰਟੀ ਕਰੂੰ ਯਾਰ। ਨਾਲੇ ਉਹ ਕਹਿੰਦੇ ਹੁਣੇ ਲੈਣੀ ਆ। ਤੂੰ ਐ ਕਰ, ਪੈਸੇ ਫੜਾ।
ਚੱਲ ਪੁੱਤ, ਚੱਲ ਪੁੱਤ, ਹਨੇਰਾ ਹੋਣ ਤੋਂ ਪਹਿਲਾਂ ਆ ਜੀ ਫਿਰ।
ਚੱਲ ਚੰਗਾ ਬਾਪੂ, ਮੈਂ ਨਾਲੇ ਵੀ ਟੈਨਸ਼ਨ ਨਾ ਲਿਆ ਕਰ, ਮੈਂ ਹੁਣ ਜਵਾਬ ਨਹੀਂ ਯਾਰ।
ਬਸ ਉਸ ਦੀ ਜੀਤ ਐਸੇ ਹਨੇਰੇ ਵਿੱਚ ਗੁੰਮ ਹੋਇਆ ਕਿ ਮੁੜ ਉਸ ਹਨੇਰੇ ਦੀ ਜਾਕੜ ਵਿੱਚੋਂ ਨਿਕਲ ਨਾ ਸਕਿਆ। ਆਨੇ ਬਹਾਨੇ ਹਰ ਰੋਜ਼ ਪਾਰਟੀਆਂ ਹੋਣ ਲੱਗੀਆਂ। ਉਹ ਪਾਰਟੀਆਂ ਜਿਹੜੀਆਂ ਠੰਡਿਆਂ ਬਰਗਰਾਂ ਤੋਂ ਸ਼ੁਰੂ ਹੋਈਆਂ ਸੀ ਤੇ ਅੱਜ ਚਿੱਟਾ, ਅਫੀਮ, ਭੁੱਕੀਆਂ ਤੱਕ ਜਾ ਪਹੁੰਚੀਆਂ।
ਉਹ ਸੋਲ੍ਹਵਾਂ ਵੀ ਟੱਪਿਆ।
ਨੀ ਕੱਟਿਆ, ਅਠਾਰਵੇਂ ਚ ਮੁੰਡਾ ਬਦਨਾਮ ਹੋ ਗਿਆ। ਅਠਾਰ
ਓਏ ਕਮਲਾ ਤਾਂ ਨਹੀਂ ਹੋ ਗਿਆ? ਕਿਵੇਂ ਭੇਡੂ ਵਾਂਗੂ ਸਿੱਧਾ ਮਰੀ ਜਾਂਦਾ
Oh my dear dad, you are so desi. ਮੈਂ ਆਪਣੇ ਆਪ ਨੂੰ ਮਿਊਜ਼ਿਕ ਨਾਲ ਜੋੜ ਕੇ ਅੰਬਰਾਂ ਤੇ ਉਡਾਰੀ ਲਾ ਰਹੀ ਸੀ ਤੇ ਤੁਸੀਂ ਸਾਰਾ ਮੂਡ ਖਰਾਬ ਕਰਤਾ।
ਆ? ਆ ਪੁੱਤ, ਆ ਜਿਹੜਾ ਗਾਉਣ ਵਜਾਉਣਾ ਅੱਜ ਤੁਸੀਂ ਸੁਣਦੇ ਹੋ ਨਾ, ਇਹ ਅੰਬਰੀ ਉਡਾਰੀ ਲਾਉਣ ਵਾਲਾ ਨਹੀਂ, ਸਗੋਂ ਧਰਤੀ 'ਚ ਗਰਕ ਕਰਨ ਵਾਲਾ। ਨਾਲੇ ਇੰਨੀ ਕੁ ਤਾਂ ਸ਼ਰਮ ਕਰ ਲਾ ਕਿ ਤੇਰੀ ਭੈਣ ਘਰੇ ਬੈਠੀ ਆ।
ਨਾ ਜੇ ਹੁਣ ਭੈਣ ਘਰੇ ਬੈਠਿਆ, ਇਹਦਾ ਮਤਲਬ ਮੈਂ ਆਪਣੇ ਇੰਜੋਇਮੈਂਟ ਤੇ ਫੁੱਲ ਸਟਾਪ ਲਾ ਦਾਂ? ਨੋ ਡੈਡ, ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣੀ ਆ। ਤੁਸੀਂ ਕੀ ਕਰਦੇ ਹੋ, ਆ ਭੈਣ ਕੀ ਕਰਦੀ ਆ, I don't care dad, I don't care.
ਓ ਤੇਰੇ ਲਈ ਤਾਂ ਸਾਰਾ ਕੁਝ I don't care ਹੋ ਗਿਆ ਤੇਰੀ ਮਾਂ ਦੇ ਤੁਰ ਜਾਣ ਤੋਂ ਬਾਅਦ ਤਾਂ।
ਬਸ ਆਹ ਹਰੇਕ ਗੱਲ ਤੇ ਮਾਂ ਦਾ ਨਾਂ ਰੋਣਾ ਲੈ ਕੇ ਬੈਠਿਆ ਕਰੋ। ਨਾਲੇ ਜਿਹੜਾ ਤੁਰ ਗਿਆ ਉਹਦੇ ਲਈ ਦੱਸ ਕੀ ਰੋਣਾ?
ਓਏ ਆਪਣੀ ਮਾਂ ਬਾਰੇ ਤਾਂ ਬੋਲਦੇ ਤੈਨੂੰ ਸ਼ਰਮ ਨਹੀਂ ਆਉਂਦੀ? ਜਾਂ ਸੰਗ ਸ਼ਰਮ ਵੇਚ ਆਇਆ ਕਿਤੇ? ਉਹ ਤੇਰਾ ਕੁਝ ਖਾਧਾ ਤਾਂ ਨਹੀਂ ਹੋਇਆ ਓਏ?
ਹਾਂ, ਖਾਧਾ ਹੋਇਆ।
ਕੀ?
ਉਹ ਤੇਰੀ ਧੀ ਦੇ ਲੱਕੜ ਵਰਗੇ ਹੱਥਾਂ ਦੀਆਂ ਰੋਟੀਆਂ ਉੱਤੋਂ ਤਾਂ ਇਹਨਾਂ ਕਿਉਂ ਥੱਪ ਦੂੰ।
ਓਏ ਪੁੱਤਰਾ, ਘਿਓ ਖਾ ਕੇ ਸਰੀਰ ਬਣਦੇ ਨੇ।
ਉਹ ਚੱਲ ਛੱਡ ਯਾਰ ਬਾਪੂ, ਮੈਂ ਆਪਣੇ ਦੋਸਤ ਨਾਲ ਕਸੌਲੀ ਜਾਣਾ ਐ। ਕਰ ਗੁੱਡੀ, ਮੇਰੇ ਕੱਪੜੇ ਤਿਆਰ ਕਰ ਦੇ।
ਵੀਰੇ, ਕਦੋਂ ਜਾਣਾ?
ਬਸ ਉਹ ਵਿੱਕੀ ਆਉਂਦਾ ਹੋਣਾ, ਜਾਣਾ ਅਸੀਂ ਨੇ।
ਅੱਛਾ ਵੀਰੇ।
ਚੱਲ ਮੈਂ ਤੁਹਾਡੇ ਲਈ ਕੁਝ ਖਾਣ ਨੂੰ ਫੜ ਕੇ ਲਿਆਵਾਂ।
ਉਹ ਤੂੰ ਰਹਿਣ ਦੇ ਯਾਰ ਬਾਪੂ, ਤੂੰ ਐ ਕਰ, ਪੰਜ ਪੰਜ ਹਜ਼ਾਰ ਕੱਟ ਕੇ ਰੱਖ,
ਪੰਜ ਹਜ਼ਾਰ? ਨਾ ਤੂੰ ਕੀ ਕਰਨਾ ਪੰਜ ਹਜ਼ਾਰ?
ਕਸੌਲੀ ਜਾ ਕੇ ਕੁਲਚੇ ਦੀ ਰੇਹੜੀ ਲਾਉਣੀ ਆ।
ਮੈਂ ਤਾਂ ਹਲੇ ਮਿਲੇ ਨਹੀਂ ਆੜਤੀਏ ਤੋਂ। ਐਂ ਕਰ, ਤੂੰ ਹਜ਼ਾਰ ਲੈ ਜਾ।
ਉਹ ਤੁਹਾਨੂੰ ਕਦੇ ਟਾਈਮ ਤੇ ਮਿਲੇ ਵੀ ਆ? ਜਦੋਂ ਮੈਂ ਪੈਸੇ ਦਾ ਨਾਂ ਲੈਣਾ, ਹਲੇ ਮਿਲੇ ਨਹੀਂ, ਹਲੇ ਮਿਲੇ ਨਹੀਂ।
ਨਾ ਮੈਂ ਝੂਠ ਬੋਲਦਾ ਓਏ? ਤੇਰੀ ਪੜ੍ਹਾਈ ਦਾ ਖਰਚਾ, ਤੇਰੀ ਭੈਣ ਦੀ ਪੜ੍ਹਾਈ ਦਾ ਖਰਚਾ ਸਭ ਕਿੱਥੋਂ ਆਉਂਦੇ ਨੇ? ਆਪ ਤਾਂ ਮੈਂ ਚੱਜ ਨਾਲ ਕਦੇ ਖਾ ਡਾ ਕੇ ਵੀ ਨਹੀਂ ਦੇਖਿਆ, ਤੇ ਤੂੰ
ਉਹ ਮੇਰੇ ਨਾਲ ਦੇ ਮੁੰਡੇ ਵੀਹ ਵੀਹ ਹਜ਼ਾਰ ਪਾਈ ਜਾਂਦੇ ਨੇ ਜੇਬਾਂ 'ਚ, ਤੇ ਆ ਪੰਜ ਹਜ਼ਾਰ ਦੇਣ ਲੱਗੇ ਤੁਹਾਡੀ ਜਾਨ ਨਿਕਲਦੀ ਆ।
ਐਂ ਤਾਂ ਫਿਰ ਗੁਜ਼ਾਰਾ ਨਹੀਂ ਹੋਣਾ। ਆਪਣੇ ਬਰੋਬਰ ਦੇ ਮੁੰਡੇ ਨਾਲ ਯਾਰੀ ਪਾ,
ਨਾ ਮੈਂ ਹੁਣ ਜਾ ਕੇ ਝੁੱਗੀਆਂ 'ਚ ਰਹਿਣ ਲੱਗ ਜਾ।
ਉੱਥੇ ਵੀ ਤਾਂ ਬੰਦੇ ਰਹਿੰਦੇ ਨੇ।
ਚੰਗਾ ਛੱਡਾ ਫਿਰ ਮੈਨੂੰ ਉੱਥੇ। ਵੇਖੋ ਬਾਪੂ, ਜੇ ਮੈਂ ਵੱਡੇ ਲੋਕਾਂ ਵਿੱਚ ਬੈਠੂ ਉਠੂ ਤਾਂ ਹੀ ਜਾ ਕੇ ਕਿਤੇ ਵੱਡਾ ਅਫਸਰ ਬਣੂ। ਨਾਲ ਵੇਖੋ ਬਾਪੂ, ਜਦੋਂ ਮੈਂ ਵੱਡਾ ਅਫਸਰ ਬਣ ਗਿਆ ਨਾ, ਮੇਰੇ ਅੱਗੇ ਪਿੱਛੇ ਕੀ, ਤੁਹਾਡੇ ਅੱਗੇ ਪਿੱਛੇ ਚਾਰ ਪੰਜ ਕੁੜੀਆਂ ਲਾ ਕੇ ਲਾਉਂਦੀਆਂ ਫਿਰਿਆ ਕਰਨਗੀਆਂ।
ਓਏ ਆਪਣੇ ਪਿਓ ਸਾਹਮਣੇ ਏਦਾਂ ਦੀਆਂ ਗੱਲਾਂ ਕਰਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ? ਜਾਂ ਸੰਗ ਸ਼ਰਮ ਵੇਚਾਂ ਕਿਤੇ?
ਵੱਡਾ ਆਦਮੀ ਬਣਨੀ ਤਾਂ ਮੈਂ ਡੈਡ ਕੁਝ ਵੀ ਵੇਚ ਸਕਦਾ।
ਫਿਰ ਸਭ ਤੋਂ ਪਹਿਲਾਂ ਮੈਨੂੰ ਵੇਚਿਆ ਆਪਣੇ ਪਿਓ ਨੂੰ।
ਲੈਂਦਾ ਨਹੀਂ ਕੋਈ ਪਚੱਤਰ ਮਾਡਲ ਨੂੰ। ਡੈਡ, ਤੁਸੀਂ ਅੱਛੇ ਡੈਡ ਕਿਉਂ ਨਹੀਂ ਬਣਦੇ? ਰੱਖੋ ਇੱਕੋ ਵਾਰੀ ਮੇਰੇ ਹੱਥ ਤੇ ਤੀਹ ਪੈਂਤੀ ਲੱਖ ਤੇ ਮੈਂ ਫੜਾਵਾਂ ਕਿਸੇ ਏਜੰਟ ਨੂੰ ਜਾ ਕੇ ਤੇ ਪਹੁੰਚਾਂ ਅਮਰੀਕਾ ਤੇ ਕੈਨੇਡਾ। ਫੇਰ ਦੇਖੋ ਡੈਡ, ਉੱਥੇ ਜਾ ਕੇ ਐਸ਼ਾਂ ਹੀ ਐਸ਼ਾਂ।
ਨਾ ਆਪਣੇ ਪਿਓ ਤੇ ਭੈਣ ਨੂੰ ਇਕੱਲਾ ਛੱਡ ਕੇ ਅਮਰੀਕਾ ਕੈਨੇਡਾ ਜਾਣ ਦੀਆਂ ਗੱਲਾਂ ਕਰ ਰਿਹਾ। ਇਸੇ ਲਈ ਪਾਲ ਪੋਸ ਕੇ ਤੈਨੂੰ ਵੱਡਾ ਕੀਤਾ ਸੀ।
ਜੇ ਚੰਗੀ ਤਰ੍ਹਾਂ ਪਾਲ ਪੋਸ ਕੇ ਵੱਡਾ ਕੀਤਾ ਤਾਂ ਹੀ ਤਾਂ ਤੇਰਾ ਪੁੱਤ ਉਡਾਰੂ ਹੋ ਗਿਆ।
ਹਾਂ ਗਿਆ ਉਡਾਰੂ।
ਓ ਬਾਪੂ ਵੀ ਉਡਾਰੂ ਹੋ ਗਿਆ ਓਏ।
ਧਰਮ ਨਾਲ ਬੰਦਾ ਤਾਂ ਹਵਾਈ ਜਹਾਜ਼ ਬਣ ਜਾਂਦਾ ਤੇ ਸਿੱਧਾ ਜਾ ਕੇ ਕਸੌਲੀ ਵਾਲੀ ਪਹਾੜੀ 'ਚ ਲੈਂਡ ਕਰਦਾ।
ਓਏ ਬਸ ਬਸ, ਬਹੁਤਾ ਤਾਹਾਂ ਨਾ ਉੱਡ, ਨਹੀਂ ਥੱਲੇ ਲਾਉਣਾ ਔਖਾ ਹੋ ਜੂ।
ਉਹ ਹੋਰ ਵੀ ਯਾਰ, ਕੀ ਪਲਾਨ ਹੈ ਫਿਰ ਅੱਜ ਦਾ?
ਪਲਾਨ ਕਾਦਾ, ਕੁੱਟ ਕੁੱਟ ਲਾਉਣਾ ਤੇ ਕਸੌਲੀ ਚੱਲਦੇ ਆ।
ਚੱਲ ਚੰਗਾ, ਮੈਂ ਬੈਗ ਚੱਕ ਲਿਆ ਆਪਣਾ।
ਚੱਲ ਚੰਗਾ ਜੀ। ਉਹ ਬਣਾਉਣਾ ਚਾਹਣਾ।
ਉਹ ਕਿਹੜੀ ਸੋਚਾਂ 'ਚ ਖੋ ਗਿਆ ਵਿੱਕੀ ਯਾਰ?
ਉਹ ਕੁਝ ਨਹੀਂ ਯਾਰ, ਕੁਝ ਨਹੀਂ, ਮੈਂ ਤੇਰੇ ਬਾਰੇ ਸੋਚ ਰਿਹਾ ਸੀ। ਆ ਚੱਲ ਚੱਲੀਏ।
ਚੱਲ ਚੱਲਦੇ ਆ।
ਬਸ ਉਸ ਦਿਨ ਜੀਤ ਆਪਣੇ ਦੋਸਤਾਂ ਨਾਲ ਕਸੌਲੀ ਤਾਂ ਚਲਾ ਗਿਆ, ਪਰ ਜਦੋਂ ਉਹ ਘਰ ਵਾਪਸ ਆਇਆ, ਜੀਤ ਉਹ ਜੀਤ ਨਾ ਰਿਹਾ।
ਹਾਂ ਹਾਂ, ਪਹੁੰਚ ਗਿਆ। ਲਵ you ਯਾਰ। ਦੇਖ, ਸ਼ੀਸ਼ੇ ਦਾ ਆਪਾਂ ਰੋਜ਼ ਪੀਂਦੇ ਆ, ਪਰ ਜਿਹੜੇ ਤੂੰ ਆਹ ਕੈਪਸੂਲ ਦਿੱਤੇ ਨਾ, ਧਰਮ ਨਾਲ ਤੇਰੇ ਬਾਈ ਦੀ ਗੁੱਡੀ ਤਾਂ ਸੌ ਤੇ ਗਿੱਧਾ ਪਾਉਂਦੀ ਫਿਰਦੀ ਆ। ਚੱਲ ਚੰਗਾ, ਲਵ you ਯਾਰ, ਲਵ you.
ਓਏ ਆ ਕੈਪਸੂਲ ਕਰ ਰਿਹਾ ਓਏ?
ਇਹ ਤਾਂ ਡੈਡੀ ਉਹ ਪੇਟ ਦਰਦ ਦੇ ਨੇ।
ਆਪਣੇ ਪਿੰਡ ਵਾਲਾ ਡਾਕਟਰ ਤਾਂ ਕਹਿੰਦਾ ਸੀ ਕਿ ਏਦਾਂ ਦਾ ਪਤਾ ਨਸ਼ੇ ਵਾਲੇ ਕੈਪਸੂਲਾਂ ਦਾ ਹੁੰਦਾ। ਸੱਚੋ ਸਾਚ ਚਾਚੀ, ਕਰੋ ਤਾਂ ਖਾਣਾ ਕੈਪਸੂਲ।
ਇਹ ਤਾਂ ਡੈਡੀ ਜਦੋਂ ਕੋਈ ਦੋਸਤ ਦੇ ਦਿੰਦਾ, ਬਸ ਉਦੋਂ ਖਾ ਲੈਣਾ।
ਓਏ ਮੈਂ ਏਡੇ ਏਡੇ ਸੁਪਨੇ ਸਜਾਉਂਦਾ ਰਿਹਾ ਕਿ ਮੇਰਾ ਪੁੱਤ ਵੱਡਾ ਹੋ ਕੇ ਅਫਸਰ ਬਣੂ, ਪਰ ਮੈਨੂੰ ਕੀ ਪਤਾ ਸੀ ਕਿ ਮੇਰਾ ਪੁੱਤ ਅਫਸਰ ਨਹੀਂ, ਨਸ਼ੇੜੀ ਬਣੂ।
ਉਹ ਤੂੰ ਟੈਨਸ਼ਨ ਨਾ ਲੈ ਯਾਰ ਡੈਡ, ਮੈਂ ਅਫਸਰ ਜ਼ਰੂਰ ਬਣੂ।
ਉਹ ਮੈਂ ਤੈਨੂੰ ਕਿਵੇਂ ਸਮਝਾਵਾਂ ਪੁੱਤਰਾ, ਆ ਜਿਹੜੇ ਰਾਹ ਤੇ ਤੂੰ ਤੁਰ ਪਿਆ ਨਾ, ਇਹ ਰਾਹ ਅਫਸਰ ਬਣਨ ਦਾ ਨਹੀਂ, ਸਿੱਧਾ ਸਿਵਿਆਂ ਨੂੰ ਜਾਂਦੇ ਨੇ ਹੇਰਾ।
ਚਲੋ ਛੱਡੋ ਡੈਡ, ਤੁਸੀਂ ਐ ਕਰੋ, ਪੈਸੇ ਦਿਓ, ਮੈਂ ਕਾਲਜ ਦੀ ਫੀਸ ਭਰਨੀ ਆ।
ਕਿੱਥੋਂ ਦੇਵਾਂ ਤੈਨੂੰ ਪੈਸੇ? ਸਾਰੀ ਜ਼ਮੀਨ ਤਾਂ ਗਹਿਣੇ ਪਈ ਆ, ਉੱਤੋਂ ਤੇਰੀ ਭੈਣ ਘਰੇ ਕੁਆਰੀ ਬੈਠੀ ਆ, ਕਿੱਥੋਂ ਦੇਵਾਂ ਤੈਨੂੰ ਪੈਸੇ?
ਤੁਸੀਂ ਟੈਨਸ਼ਨ ਨਾ ਲਓ ਡੈਡ, ਆਪਾਂ ਆਪਣੀ ਗੁੱਡੀ ਦਾ ਵਿਆਹ ਮੇਰੇ ਦੋਸਤ ਵਿੱਕੀ ਨਾਲ ਕਰ ਦਿੰਦੇ ਆ। ਨਾਲੇ ਬਹੁਤ ਪੈਸਾ ਡੈਡ ਉਹਦੇ ਕੋਲ, ਆਪਣੀ ਗੁੱਡੀ ਐਸ਼ ਕਰੂ ਐਸ਼।
ਉਹ ਵਿੱਕੀ ਉਹੀ ਮੁੰਡਾ ਨਾ ਆ ਜਿਹੜਾ ਪਿੱਛੇ ਦੇ ਫੈਕਟਰੀ 'ਚ ਕੁੜੀਆਂ ਨਾਲ ਮੂੰਹ ਕਾਲਾ ਕਰਦੇ ਫੜਿਆ ਗਿਆ, ਉੱਤੋਂ ਉਹ ਸਿਰੇ ਦਾ ਨਸ਼ੇੜੀ।
ਓ ਮਾਈ ਬੈਕਵਰਡ ਡੈਡ, ਇਹ ਤਾਂ ਅਮੀਰ ਕਾਕੇ ਦੇ ਸ਼ੁਗਲ ਮੇਲੇ ਹੁੰਦੇ ਆ।
ਆ ਗਈ ਓਏ।
ਛੱਡੋ ਡੈਡ, ਇਸ 'ਚ ਮੇਰੇ ਦੋਸਤ ਦੀ ਅਮਾਨਤ ਆ।
ਲੈ ਦਿਖਾ ਮੈਨੂੰ।
ਛੱਡੋ ਡੈਡ, ਨਹੀਂ ਤਾਂ ਮੈਂ ਤੇਰਾ ਸਿਰ ਪਾੜ ਦੂੰ ਬੁੜਿਆ।
ਨਹੀਂ ਤਾਂ ਤੂੰ ਕੀ? ਬਸ ਆਹੀ ਕਸਰ ਬਾਕੀ ਰਹਿ ਗਈ ਸੀ, ਜੇ ਆਹੀ ਦਿਨ ਦੇਖਣੇ ਬਾਕੀ ਰਹਿ ਗਏ ਸੀ। ਜੇ ਆਪਣੇ ਪਿਓ ਦਾ ਸਿਰ ਪਾੜ ਕੇ ਤੇਰੇ ਕਾਲਜੇ ਠੰਡ ਪੈਂਦੀ ਆ ਤਾਂ ਬੇਸ਼ੱਕ ਪਾੜ ਦੇ ਮੇਰਾ ਸਿਰ, ਬੇਸ਼ੱਕ ਪਾੜ ਦੇ।
ਐਸਾ ਪੁੱਤ ਬੇ ਲੋਕੋ, ਪੁੱਤ ਵੇ ਲੋਕੋ ਮਰ ਜਾਵੇ, ਬਾਪੂ ਦੀ ਜੋ ਦਾੜ੍ਹੀ ਪੁੱਟਦਾ।
ਉਹੀ ਚੌਥਾ ਪੈਗ ਲਾ ਕੇ ਤੇਰੀ ਮਾਂ, ਓਹੋ ਸੌਰੀ ਸੌਰੀ ਸੌਰੀ, ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜ ਲਈ। ਉਹ ਸੱਚ ਹਾਂ, ਉਹ ਰਾਤ ਵਾਲੀ ਐਡ ਦੇਖੀ ਓਏ, ਉਹੀ ਜਿਹੜੀ ਮਿੰਟ ਮਿੰਟ ਬਾਅਦ ਆਉਂਦੀ ਆ ਤੇ ਕਹਿੰਦੀ ਆ ਆਜ ਰਾਤ ਆਪਕੇ ਕੱਪੜੇ ਮੈਂ ਧੋਊਂਗੀ। ਉਹ ਬਾਹਲੀ ਸੋਹਣੀ ਕੁੜੀ ਆ ਨਾ ਓਏ ਉਹ ਚ। ਹਾਂ, ਦੇਖ ਕੇ ਸਵਾਦ ਆ ਜਾ। ਫਿਰ ਕੀ, ਤੇਰੇ ਬਾਈ ਦਾ ਸਿੱਧਾ ਹੱਥ ਸਿਰਿੰਜ ਤੇ, ਫਿਰ ਸਿੱਧਾ ਟੀਕਾ ਅੰਦਰ ਤੇ ਮੈਡਮ ਸਾਹਮਣੇ। ਚੱਲ ਚੰਗਾ, ਮੈਂ ਟੀਕਾ ਲਾਉਣਾ। ਚੱਲ ਚੰਗਾ। ਉਹ ਲੱਭ ਜਾ ਜਾ, ਬਾਅਦ ਚ ਲਾਵਾਂ ਕਾਚ ਆ ਟੀਕਾ। ਓਏ ਮੇਰੇ ਨਸ ਨਹੀਂ ਲੱਭ ਰਹੀ। ਓ ਬਾਪੂ,
ਹਾਂ,
ਓ ਮੇਰੀ ਨਾੜ ਨਹੀਂ ਲੱਭ ਰਹੀ, ਟੀਕਾ ਲਾ ਦੇ।
ਉਹ ਤੈਨੂੰ ਕਿਵੇਂ ਆਪਣੇ ਹੱਥੀਂ ਆ ਜਾਣ ਦੇਣਾ?
ਬਸ ਤੂੰ ਲਾ ਦੇ, ਮੈਂ ਮਰ ਜੂ, ਨਹੀਂ ਤਾਂ ਤੈਨੂੰ ਮਾਰ ਦੂੰ।
ਓ ਕਿੱਥੇ ਲਾਵਾਂ?
ਇੱਥੇ ਲਾ ਦੇ।
ਉਹ ਤੇਰੀ ਤੇਰੀ ਤਾਂ ਕੋਈ ਨਾੜ ਵੀ ਲੱਭ ਰਹੀ।
ਓਏ ਯਾਰ ਤੂੰ ਬੰਨ ਕੇ ਲਾ ਦੇ। ਮੈਂ ਆਪਣੀ ਭੈਣ ਦਾ ਵਿਆਹ ਧੂਮਧਾਮ ਨਾਲ ਕਰੂੰ।
ਵਧਾਈਆਂ ਵੀ ਵਧਾਈਆਂ।
ਅਜਿਹਾ ਪੁੱਤ ਮਾਰ ਦੇਣਾ ਚਾਹੀਦਾ।
ਬਾਪੂ ਮੇਰਾ ਵੱਡਾ ਅਫਸਰ ਬਣੂ।
ਮੈਂ ਤੈਨੂੰ ਮਾਰ ਦੂੰ ਬੁੜਿਆ।
ਬਾਪੂ ਮੇਰਾ ਟੀਕਾ ਲਾ ਦੇ।
ਜੀਤ ਪੁੱਤ।
ਚੰਗਾ ਭਲਾ ਮੁੰਡਾ ਚੌਵੀਆਂ ਦਾ ਹੋ ਲਿਆ, ਕਿਹੜੇ ਨਸ਼ੇ ਮਾਏ ਤੇਰਾ ਪੁੱਤ ਖੋ ਲਿਆ। ਉਹ ਚੰਗਾ ਭਲਾ ਮੁੰਡਾ ਚੌਵੀਆਂ ਦਾ ਹੋ ਲਿਆ, ਕਿਹੜੇ ਨਸ਼ੇ ਮਾਏ ਤੇਰਾ ਪੁੱਤ ਖੋ ਲਿਆ। ਮਰਦੇ ਦੇ ਮੂੰਹ ਦੇ ਵਿੱਚੋਂ ਝੱਗ ਨਿਕਲੀ, ਮਰਦੇ ਦੇ ਮੂੰਹ ਦੇ ਵਿੱਚੋਂ ਝੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ।
ਮੇਰਾ ਪੁੱਤ।
ਤੁਹਾਨੂੰ ਕੀ ਲੱਗਦਾ ਕਿ ਸਰਜੀਤ ਨੇ?